ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਜਿਵੇਂ ਕਿ ਆਪ ਸੰਗਤਾਂ ਨੂੰ ਭਲੀ ਭਾਂਤ ਵਾਕਫ ਹੈ, ਕਲਗੀਧਰ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਨੂੰ ਸਮਰਪਿਤ ਜੋ ਕੀਰਤਨ ਦਰਬਾਰ ਚੱਲ ਰਹੇ ਪਿਛਲੇ ਦੋ ਤਿੰਨ ਦਿਨਾਂ ਤੇ, ਬੱਸਾਂ ਜਿਹੜੀਆਂ ਚਮਕੌਰ ਸਾਹਿਬ, ਮਾਛੀਵਾੜੇ, ਅੱਜ ਸਰਹੰਦ ਜਾ ਰਹੀਆਂ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਪਿੰਡ ਮਝੇੜ ਤੋਂ ਬਿੱਕਰ ਸਿੰਘ ਜੀ ਚੈਨਲ ਦੇ ਜਰੀਏ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਸਤਿਗੁਰੂ ਧੰਨ ਸ਼੍ਰੀ ਗੁਰੂ ਕਲਗੀਧਰ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਮਰਪਿਤ ਨੂੰ ਮਹਾਰਾਜ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਜਦੋਂ ਪੁੱਛਣਾ ਕੀਤਾ ਕਿ ਬੱਚੇ ਕਿੱਥੇ ਹੈ, ਮਹਾਰਾਜ ਨੇ ਸੰਗਤ ਵੱਲੋਂ ਹੱਥ ਕਰਕੇ ਕਿਹਾ, ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਅਗਰ ਯਾਦ ਰੱਖੇ ਹਮਰੀ ਗੁਰਿਆਈ, ਜਿਨ ਕੀ ਸਰਦਾਰੀ ਨਾ ਭਈ ਕਦਾਈ, ਇਨਹੀ ਕੋ ਸਰਦਾਰ ਬਣਾਊਂ, ਇਨਹੀ ਸੇ ਰਾਜੇ ਉਪਜਾਊਂ, ਰਾਜ ਕਰਨ ਕੀ ਰੀਤ ਸਿਖਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਸਤਿਗੁਰੂ ਸੱਚੇ ਪਾਤਸ਼ਾਹ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਸਿੰਘਾਂ ਨੂੰ ਤਿਆਰ ਕਰਕੇ ਜਿਹੜੇ ਯੋਧੇ ਕਿਹਾ ਕਰਦੇ ਸੀ, ਕਾਮ ਹਮਾਰਾ ਤੋਰਨ ਤੱਕੜੀ, ਨੰਗੀ ਕਰਦ ਕਬੂ ਨਹੀਂ ਪਕੜੀ, ਚਿੜੀ ਉੜੇ ਡਰ ਸੇ ਡਰ ਸੇ ਮਰ ਜਾਊਂ, ਤੁਰਕਨ ਸੇ ਕੈਸੇ ਲੜ ਪਾਊਂ। ਐਸੇ ਯੋਧਿਆਂ ਦੇ ਵਿੱਚ ਮਹਾਰਾਜ ਨੇ ਅੰਮ੍ਰਿਤ ਛਕਾ ਕੇ ਸਵਾ ਸਵਾ ਲੱਖ ਨਾਲ ਇੱਕ ਇੱਕ ਸਿੰਘ ਨੇ ਮੁਕਾਬਲਾ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਗਈ ਹਜ਼ਾਰ। ਮੁਸਲਮਾਨ ਕੌਮ ਦੇ ਮਹਾਨ ਕਵੀ ਅੱਲਾ ਯਾਰ ਖਾਂ ਜੋਗੀ ਲਿਖਦੇ ਹੈ, बस हिंद में तीर्थ है एक यात्रा के लिए, बस हिंद में एक तीर्थ है यात्रा के लिए, बाप ने कटाए बच्चे जहां खुदा के लिए। मुझ पर से तेरी अमानत अदा हुई, मुझ पर से तेरी अमानत अदा हुई, धर्म की खा बेटों की जान धर्म की खातर फिदा हुई। ਕਰੋ ਕਿਰਪਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਪਿੰਡ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਪਿੰਡ ਚੀਕਣੇ ਤੋਂ ਮੋਹਤਬਾਰ ਸਰਦਾਰ ਪਾਲ ਸਿੰਘ ਜੀ, ਜਗਤਾਰ ਸਿੰਘ ਜੀ ਲੰਬੜਦਾਰ ਔਰ ਆਪਣੇ ਬਲਦੇਵ ਸਿੰਘ ਜੀ ਡੈਂਟਰ, ਹੋਰ ਕਈ ਮੋਹਤਬਾਰ ਚੈਂਚਲ ਸਿੰਘ ਜੀ, ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਟਿੰਕੂ ਜੀ, ਰਵਿੰਦਰ ਜੀ, ਮੰਟੀ ਜੀ, ਪਾਲ ਸਿੰਘ ਜੀ, ਸ- ਸ- ਆਪਣੇ ਜੇਈ ਜਗ ਸਿੰਘ ਜੀ, ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਉੱਤਮ ਉਪਰਾਲੇ ਕਰਕੇ ਦੋ ਬੱਸਾਂ ਭਰ ਕੇ ਜਾ ਰਹੀਆਂ ਹੈ। ਸੋ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਜੀ। ਕਰੋ ਕਿਰਪਾ। ਦੇਗ ਤੇਗ ਫਤਿਹ, ਦੇਗ ਤੇਗ ਫਤਿਹ, ਪੰਥ ਕੀ ਜੀਤ, ਪੰਥ ਕੀ ਜੀਤ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ, ਇਹ ਛੋਟੇ ਛੋਟੇ ਬੱਚੇ ਅੱਜ ਵੀ ਚਾਰ ਪੰਜ ਅੰਮ੍ਰਿਤ ਛਕਾ ਕੇ ਗੁੜੀਆ ਸ਼ਗਨ ਬੇਟੀ ਛਕਾ ਕੇ ਲਿਆਈ। ਮਹਾਰਾਜ ਕਿਰਪਾ ਕਰਨ, ਚੀਕਣੇ ਤੋਂ ਘੱਟ ਤੋਂ ਘੱਟ ਜੋ ਸਾਡੇ ਫੁੱਲਵਾੜੀ ਹੈ, ਦਸਾਂ ਬਾਰਾਂ ਨੇ ਛੋਟੇ ਬੱਚੇ ਨੇ ਅੰਮ੍ਰਿਤ ਛਕਿਆ ਜੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਖ ਖਾ ਮਾਇਆ ਮੋਹ ਭਰਮ ਭੈ ਸੁਤ ਦਾਰਾ ਸਿਉ ਚੀਤ ਲਗਾ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹਿ ਮਿਲੰਤ ਜਮ ਤਰਾਸ ਮਿਟਾ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਮੇਰੇ ਲਾਲ।